ਹੈਲੋ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਬਾਲ ਵਿਕਾਸ ਦੇ ਕੁਝ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ ਪੇਪਰ 1 ਅਤੇ 2 ਦੋਨਾਂ ਲਈ ਹੀ ਯੂਸਫੁਲ ਹੈ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੈਸ਼ਨ ਦੀ PDF ਨੂੰ ਪ੍ਰਾਪਤ ਕਰਨ ਦੇ ਲਈ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਿਓ, ਜਿਹਦਾ ਨਾਮ ਹੈ doorstep education point. ਸ਼ੁਰੂਆਤ ਕਰਦੇ ਹਾਂ ਅੱਜ ਦੇ ਪਹਿਲੇ ਪ੍ਰਸ਼ਨ ਤੋਂ। When a teacher is assessing student in the classroom, which of the following objectives is avoided considering it is an authentic test? ਜਦ ਇੱਕ ਅਧਿਆਪਕ ਬੱਚਿਆਂ ਨੂੰ ਜਮਾਤ ਵਿੱਚ ਆਕਲਨ ਕਰ ਰਿਹਾ ਹੁੰਦਾ ਹੈ, ਇਹਨਾਂ ਵਿੱਚੋਂ ਕਿਹੜਾ ਵਿਸ਼ਵਾਸਯੋਗ ਪ੍ਰੀਖਿਆ ਲਈ ਨਜ਼ਰਅੰਦਾਜ਼ ਕੀਤਾ ਜਾ ਸਕਦਾ ਹੈ? ਐਜ਼ ਅ ਟੀਚਰ ਤੁਸੀਂ ਇੱਕ ਟੈਸਟ ਤਿਆਰ ਕਰ ਰਹੇ ਹੋ ਐਂਡ ਉਸ ਟੈਸਟ ਦੀ ਮਦਦ ਦੇ ਨਾਲ ਤੁਸੀਂ ਬੱਚਿਆਂ ਦੀ ਅਸੈਸਮੈਂਟ ਕਰਨੀ ਹੈ, ਐਂਡ ਥੱਲੇ ਦਿੱਤੀਆਂ ਗਈਆਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਇੱਕ ਆਪਸ਼ਨ ਨੂੰ ਤੁਸੀਂ ਅਵੋਇਡ ਕਰਨਾ ਆ ਜਾਂ ਫਿਰ ਕਿਹੜੀਆਂ ਤਿੰਨ ਆਪਸ਼ਨਾਂ ਨੂੰ ਤੁਸੀਂ ਧਿਆਨ ਵਿੱਚ ਰੱਖੋਗੇ ਜਦੋਂ ਬੱਚਿਆਂ ਦੇ ਲਈ ਟੈਸਟ ਬਣਾਓਗੇ, ਇਹੀ ਗੱਲ ਇੱਥੇ ਪੁੱਛੀ ਜਾ ਰਹੀ ਹੈ। ਪਹਿਲੀ ਆਪਸ਼ਨ ਨੂੰ ਪੜ੍ਹੋ। ਪਹਿਲੀ ਆਪਸ਼ਨ ਵਿੱਚ ਲਿਖਿਆ ਹੋਇਆ, "Give feedback to student about their performance", ਕਿ ਬੱਚਿਆਂ ਨੂੰ ਉਹਨਾਂ ਦੀ ਪੇਸ਼ਕਾਰੀ ਦੀ ਜਾਣਕਾਰੀ ਦਵੋਗੇ ਤੁਸੀਂ। Assess student habits and repertoires, ਕਿ ਬੱਚਿਆਂ ਦੀ ਆਦਤਾਂ ਅਤੇ ਪ੍ਰਦਰਸ਼ਨ ਦੀ ਜਾਣਕਾਰੀ ਪ੍ਰਾਪਤ ਕਰਨੀ, ਜਾਂ ਫਿਰ option number C, minimize needless and demoralizing comparison among student, ਬੱਚਿਆਂ ਵਿੱਚ ਫਾਲਤੂ ਅਤੇ ਹੀਨ ਭਾਵਨਾ ਵਾਲੀ ਤੁਲਨਾ ਘੱਟ ਕਰਨੀ। Option D, students' individual aptitude, learning style should not be considered. ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਆਪਸ਼ਨ ਨੰਬਰ ਜਿਹੜਾ ਤੁਹਾਡਾ ਡੀ ਜਵਾਬ ਹੈਗਾ, ਇਹ ਸਹੀ ਹੋਊਗਾ। ਇਸ ਚੀਜ਼ ਨੂੰ ਤੁਸੀਂ ਕੰਸੀਡਰ ਨਹੀਂ ਕਰੋਗੇ, ਕਿਉਂਕਿ ਆਪਾਂ ਗੱਲ ਕਰ ਰਹੇ ਹਾਂ ਸਟੂਡੈਂਟ ਦੇ ਇੰਡੀਵਿਜੂਅਲ ਐਪਟੀਟਿਊਡ ਤੇ ਲਰਨਿੰਗ ਸਟਾਈਲ ਦੀ, ਤੇ ਇਹ ਚੀਜ਼ ਤਾਂ ਸਾਨੂੰ ਕੰਸੀਡਰ ਕਰਨੀ ਚਾਹੀਦੀ ਹੈ, ਬਟ ਇੱਥੇ ਤਾਂ ਇਹਨਾਂ ਨੇ ਨਾਟ ਲਿਖਤਾ ਆ। ਬਾਕੀ ਆਪਸ਼ਨ ਨੰਬਰ A, B ਤੇ C, ਆਪਾਂ ਬੱਚਿਆਂ ਨੂੰ ਫੀਡਬੈਕ ਦਿੰਨੇ ਆ ਉਹਨਾਂ ਦੀ ਪਰਫਾਰਮੈਂਸ ਨੂੰ ਲੈ ਕੇ। ਆਪਸ਼ਨ ਨੰਬਰ B ਵੀ ਸਹੀ ਲਿਖਿਆ ਹੋਇਆ ਕਿ ਬੱਚਿਆਂ ਦੀਆਂ ਆਦਤਾਂ ਅਤੇ ਪ੍ਰਦਰਸ਼ਨ ਦੀ ਜਾਣਕਾਰੀ ਪ੍ਰਾਪਤ ਕਰਨੀ ਹੈ, ਬੱਚਿਆਂ ਵਿੱਚ ਫਾਲਤੂ ਅਤੇ ਹੀਨ ਭਾਵਨਾ ਵਾਲੀ ਜਿਹੜੀ ਤੁਲਨਾ ਹੈਗੀ ਹੈ ਜੀ, ਉਹ ਵੀ ਘੱਟ ਕਰਨੀ ਹੈ। ਸੋ ਇਸ ਅਕੋਰਡਿੰਗ ਆਪਸ਼ਨ ਡੀ ਤੇ ਲਗਾ ਲਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Wrong answers offered as a choice in multiple choice question are known as. ਬਹੁਭਾਤੀ ਚੋਣ ਵਾਲੇ ਪ੍ਰਸ਼ਨਾਂ ਵਿੱਚ ਗਲਤ ਉੱਤਰ ਚੋਣਾਂ ਵਜੋਂ ਕੀ ਕਹਾਉਂਦੇ ਹਨ? ਸੋ ਇਹਨਾਂ ਨੂੰ ਤੁਸੀਂ ਦੱਸਣਾ ਆ, ਤੁਸੀਂ ਕਹਿੰਦੇ ਕੀ ਹੋ। ਮੰਨ ਲਓ ਮੈਂ ਇੱਕ MCQ ਤਿਆਰ ਕੀਤਾ, MCQ ਦੇ ਵਿੱਚ ਜਿਹੜੇ ਗਲਤ ਆਪਸ਼ਨਾਂ ਦਿੱਤੀਆਂ ਗਈਆਂ ਨੇ, ਉਹਨਾਂ ਗਲਤ ਆਪਸ਼ਨਾਂ ਨੂੰ ਤੁਸੀਂ ਕੀ ਕਹਿੰਦੇ ਹੋ? ਉਹਨਾਂ ਗਲਤ ਆਪਸ਼ਨਾਂ ਨੂੰ ਤੁਸੀਂ ਡਿਸਟਰੈਕਟਰਸ ਕਹਿੰਦੇ ਹੋ, ਧਿਆਨ ਹਟਾਉਣ ਵਾਲੇ, ਸਟੈਮ, ਮੂਲ ਰੂਪ, ਪੋਰਟਫੋਲੀਓ ਜਾਂ ਫਿਰ ਰਿਊਬਰਿਕਸ, ਮੁਲਾਂਕਣ ਮਾਪ। ਸਹੀ ਜਵਾਬ ਦੀ ਗੱਲ ਕਰਾਂਗੇ। ਜਿਹੜੀਆਂ ਆਪਸ਼ਨਾਂ ਗਲਤ ਦਿੱਤੀਆਂ ਹੁੰਦੀਆਂ ਨੇ, ਉਹਨਾਂ ਨੂੰ ਇਸ ਕਰਕੇ ਦਿੱਤਾ ਗਿਆ ਹੁੰਦਾ ਤਾਂ ਜੋ ਤੁਹਾਡੀ ਅੰਡਰਸਟੈਂਡਿੰਗ ਚੈੱਕ ਕੀਤੀ ਜਾ ਸਕੇ ਐਂਡ ਤੁਹਾਡੀ ਸਬਜੈਕਟ ਦੇ ਉੱਤੇ, ਟੌਪਿਕ ਦੇ ਉੱਤੇ ਕਿੰਨੀ ਪਕੜ ਹੈਗੀ ਆ, ਉਹਦੇ ਬਾਰੇ ਪਤਾ ਲੱਗ ਜਾਊਗਾ। ਸੋ ਉਹਨੂੰ ਕਿਹਾ ਜਾਂਦਾ ਆ ਜੀ ਡਿਸਟਰੈਕਟਰ, ਜਿਹੜੀਆਂ ਗਲਤ ਆਪਸ਼ਨਾਂ ਦਿੱਤੀਆਂ ਹੁੰਦੀਆਂ ਨੇ ਕਿਸੇ ਵੀ MCQ ਦੇ ਵਿੱਚ। ਆਪਸ਼ਨ ਨੰਬਰ ਇਹ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। The basic idea of inquiry learning involves. ਪੁੱਛ ਕੇ ਪੜ੍ਹਨ ਦਾ ਮੁੱਢਲਾ ਵਿਚਾਰ ਸ਼ਾਮਲ ਕਰਦਾ ਹੈ: formulate hypothesis, collect conclusion, accept reviews without reflection, ਜਾਂ ਫਿਰ collect data, collect conclusion, accept reviews without reflection. Video ਨੂੰ ਪੌਜ਼ ਕਰਕੇ ਤੁਸੀਂ ਇਸ ਪ੍ਰਸ਼ਨ ਦਾ ਜਵਾਬ ਦੇ ਸਕਦੇ ਹੋ। ਪ੍ਰਸ਼ਨ ਨੂੰ ਪੜ੍ਹ ਲਿਓ। Formulate hypothesis, draw conclusion, accept Reviews without reflection, ਜਾਂ ਫਿਰ formulate hypothesis, collect data, draw conclusion, reflect on original problem. ਸਹੀ ਜਵਾਬ ਦੀ ਜੇਕਰ ਮੈਂ ਗੱਲ ਕਰਾਂ, ਪੁੱਛ ਕੇ ਪੜ੍ਹਨ ਦਾ ਮੁੱਢਲਾ ਵਿਚਾਰ ਸ਼ਾਮਲ ਕਰਦਾ ਹੈ। ਸੋ ਆਪਸ਼ਨ ਨੰਬਰ ਜਿਹੜਾ ਡੀ ਜਵਾਬ ਹੈਗਾ ਜੀ, ਉਹੀ ਤੁਹਾਡਾ ਸਹੀ ਜਵਾਬ ਆਉਣਾ ਹੈ। ਪਹਿਲਾਂ ਤੁਸੀਂ ਕਰਦੇ ਕੀ ਹੋ? ਫਾਰਮੂਲੇਟ ਹਾਈਪੋਥੇਸਿਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਲੈਕਟ ਡਾਟਾ ਦਾ ਕੰਮ ਕਰਦੇ ਹੋ, ਡਰਾ ਕਨਕਲੂਜਨ ਕਰਦੇ ਹੋ, ਰਿਫਲੈਕਟ ਔਨ ਓਰੀਜਨਲ ਪ੍ਰੋਬਲਮ ਦਾ ਜਿਹੜਾ ਕੰਮ ਹੈਗਾ ਜੀ, ਉਹ ਤੁਹਾਡੇ ਦੁਆਰਾ ਕੀਤਾ ਜਾਂਦਾ ਆ। ਸੋ ਇਸ ਅਕੋਰਡਿੰਗ ਆਪਸ਼ਨ ਨੰਬਰ ਜਿਹੜਾ ਡੀ ਜਵਾਬ ਹੈਗਾ ਜੀ, ਇਹੀ ਤੁਹਾਡਾ ਸਹੀ ਜਵਾਬ, ਸਹੀ ਆਨਸਰ ਹੋਣਾ ਸੀਗਾ ਜੀ। ਆਪਸ਼ਨ ਨੰਬਰ ਡੀ ਜਵਾਬ ਨੂੰ ਟਿਕ ਕਰ ਦਿਓ ਐਂਡ ਇਸ ਟੇਬਲ ਦਾ ਸਕਰੀਨਸ਼ਾਟ ਲੈ ਲਿਓ ਤਾਂ ਜੋ ਤੁਹਾਨੂੰ ਸਾਰੀਆਂ ਚੀਜ਼ਾਂ ਪ੍ਰੋਪਰ ਚੰਗੇ ਤਰੀਕੇ ਨਾਲ ਯਾਦ ਹੋ ਜਾਣ, ਕਿਉਂਕਿ ਇਹਨਾਂ ਦੇ ਵਿੱਚ ਸਾਰੀਆਂ ਸਟੈਪ ਬਾਏ ਸਟੈਪ ਚੀਜ਼ਾਂ ਲਿਖੀਆਂ ਹੋਈਆਂ ਨੇ। ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ, ਐਕਸਪਲੇਨੇਸ਼ਨ ਨੂੰ, ਐਗਜ਼ਾਮਪਲ ਨੂੰ ਪੜ੍ਹੋਗੇ ਤਾਂ ਤੁਹਾਨੂੰ ਜਿਹੜਾ ਕਨਸੈਪਟ ਹੈਗਾ ਜੀ, ਬਹੁਤ ਹੀ ਚੰਗੇ ਤਰੀਕੇ ਨਾਲ ਰੱਟ ਜਾਏਗਾ। ਅਗਲਾ ਪ੍ਰਸ਼ਨ ਦੇਖੋ ਜੀ, ਫਰਾਇਡ ਸਾਈਕੋਸੈਕਸ਼ੂਅਲ ਥਿਊਰੀ ਦੀ ਗੱਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਇਹਨਾਂ ਨੇ ਸੈਕਸ਼ੂਅਲ ਰੀਅਵੇਕਨਿੰਗ ਦੀ ਗੱਲ ਕੀਤੀ ਹੈ ਕਿ ਫਰਾਇਡ ਦੀ ਸਾਈਕੋਸੈਕਸ਼ੂਅਲ ਥਿਊਰੀ ਦੀ ਉਹ ਅਵਸਥਾ ਜਿਸ ਵਿੱਚ ਸੈਕਸ ਬਾਰੇ ਜਾਗਰੂਕਤਾ ਹੁੰਦੀ ਹੈ, ਉਹਨੂੰ ਤੁਸੀਂ ਕਹਿੰਦੇ ਕੀ ਹੋ? ਫੈਲਿਕ ਲਿੰਗ ਸੰਬੰਧੀ, ਐਨਲ ਗੁਦਾ ਸੰਬੰਧੀ, ਲੈਟੈਂਸੀ ਛੁਪਾਈ ਕਾਲ ਜਾਂ ਫਿਰ ਜੈਨੀਟਲ। ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਥਿਊਰੀ ਦਿੱਤੀ ਸੀਗੀ, ਉਹਦਾ ਮੈਂ ਚਾਰਟ ਓਪਨ ਕਰਕੇ ਤੁਹਾਨੂੰ ਵਿਖਾ ਦੂੰਗਾ। ਸਹੀ ਜਵਾਬ ਹੈਗਾ ਜੀ ਜੈਨੀਟਲ, ਆਪਸ਼ਨ ਨੰਬਰ ਡੀ। ਸੋ ਇਹਨਾਂ ਦੇ ਇੱਕ ਦੁਆਰਾ, ਜਿਹੜੇ ਸਿਗਮੰਡ ਫਰਾਇਡ ਸੀਗੇ, ਉਹਨਾਂ ਦੇ ਦੁਆਰਾ ਇੱਕ ਸਾਈਕੋਸੈਕਸ਼ੂਅਲ ਥਿਊਰੀ ਦਿੱਤੀ ਗਈ ਸੀਗੀ, ਜਿਹਦੇ ਵਿੱਚ ਆਹ ਕੁਝ ਸਟੇਜਸ ਵੇਖਣ ਨੂੰ ਮਿਲਦੀਆਂ ਨੇ: oral stage, anal stage, phallic stage, latency stage, genital stage. Genital stage ਦੀ ਗੱਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ development of mature sexual and romantic relationship develop ਹੁੰਦੇ ਆ and teenager begin to form romantic relationship. ਬਾਕੀ ਦੀਆਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਨੂੰ ਤੁਸੀਂ ਧਿਆਨ ਨਾਲ ਦੇਖ ਲਿਓ ਕਿ ਇਹਦੇ ਵਿੱਚ ਫੋਕਸ ਆਫ ਪਲੇਜ਼ਰ, ਕੀ ਕਰੈਕਟਰਿਸਟਿਕਸ, ਐਗਜ਼ਾਮਪਲਸ ਨੇ ਜੀ। ਇਹਨਾਂ ਦੀ ਮਦਦ ਨਾਲ ਤੁਸੀਂ ਇਸ ਥਿਊਰੀ ਨੂੰ ਬਹੁਤ ਵਧੀਆ ਤਰੀਕੇ ਨਾਲ ਸਮਝ ਸਕਦੇ ਹੋ। ਐਂਡ ਇਹ ਥਿਊਰੀ ਹੈਗੀ ਆ ਫਰਾਇਡ ਦੀ ਸਾਈਕੋਸੈਕਸ਼ੂਅਲ ਡਿਵੈਲਪਮੈਂਟ ਥਿਊਰੀ। ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਆਪਣੇ ਸਿਲੇਬਸ ਵਿੱਚ ਹੈਗੀਆਂ ਨੇ। ਸਹੀ ਜਵਾਬ ਲਗਾਤਾ ਤੁਸੀਂ ਆਪਸ਼ਨ ਨੰਬਰ ਡੀ। ਅਗਲਾ ਪ੍ਰਸ਼ਨ ਦੇਖੋ। ਅਗਲਾ ਜਿਹੜਾ ਪ੍ਰਸ਼ਨ ਹੈਗਾ ਆ, the first person to design a useful individual intelligence test is, ਕਿ ਪਹਿਲਾ ਵਿਅਕਤੀ ਜਿਸ ਨੇ ਉਪਯੋਗੀ ਵਿਅਕਤੀਗਤ ਬੁੱਧੀਮੱਤਾ ਦੀ ਪ੍ਰੀਖਿਆ ਤਿਆਰ ਕੀਤੀ ਸੀਗੀ, ਉਹਨਾਂ ਦਾ ਨਾਮ ਦੱਸਣਾ ਆ। ਸਟੈਟਿਕ ਬੇਸਡ ਪ੍ਰਸ਼ਨ ਆ। ਫਰਾਇਡ ਹੈ, ਬਰੂਨਰ ਹੈ, ਬਿਨੇ ਹੈ ਜਾਂ ਫਿਰ ਪਿਆਜੇ ਹੈ। ਸੋ ਪਹਿਲਾ ਜਿਹੜਾ ਇੰਟੈਲੀਜੈਂਸ ਟੈਸਟ ਹੈਗਾ ਆ, ਜਿਹਨੂੰ ਤੁਸੀਂ first person to design a useful individual intelligence test ਹੈਗਾ ਜੀ, ਉਹ ਤਿਆਰ ਕੀਤਾ ਗਿਆ ਸੀਗਾ ਬਿਨੇ ਦੁਆਰਾ। Binet is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। Special material for low vision student in regular classroom include. ਘੱਟ ਦੇਖਣ ਯੋਗਤਾ ਵਾਲੇ ਜਿਹੜੇ ਬੱਚਿਆਂ ਦੇ ਲਈ ਵਿਸ਼ੇਸ਼ ਸਮੱਗਰੀ ਸ਼ਾਮਲ ਹੈਗੀ ਆ, ਜਿਨ੍ਹਾਂ ਦੀ ਮੰਨ ਲਓ ਨਿਗਾਹ ਘੱਟ ਹੈਗੀ ਆ, ਤੇ ਉਹਨਾਂ ਦੇ ਲਈ ਤੁਹਾਨੂੰ ਕੀ ਲੱਗਦਾ ਕਿਹੜੀ ਚੀਜ਼ ਜ਼ਰੂਰੀ ਹੋਊਗੀ? ਲਾਰਜ ਪ੍ਰਿੰਟ ਟਾਈਪਰਾਈਟਰ, ਵੱਡੇ ਪ੍ਰਿੰਟ ਵਾਲੀ ਟਾਈਪ ਮਸ਼ੀਨ, ਜਾਂ ਫਿਰ ਯੂਜ਼ ਆਫ ਸਾਈਨ ਲੈਂਗੁਏਜ, ਸੰਕੇਤ ਭਾਸ਼ਾ ਦੀ ਵਰਤੋਂ, ਜਾਂ ਫਿਰ ਫਿੰਗਰ ਸਪੈਲਿੰਗ, ਉਂਗਲ ਸਪੈਲਿੰਗ, ਜਾਂ ਫਿਰ ਯੂਜ਼ ਵਿਜ਼ੂਅਲ ਕਿਊਜ਼ ਆਫਨ, ਦਰਸ਼ਨ ਸੰਕੇਤ ਵਾਰ-ਵਾਰ ਵਰਤੋ। ਸੋ ਆਪਸ਼ਨ ਨੰਬਰ ਜਿਹੜਾ ਇਹ ਜਵਾਬ ਹੈਗਾ ਜੀ, ਕਿਉਂਕਿ ਉਹ ਪ੍ਰੋਪਰ ਦੇਖ ਨਹੀਂ ਸਕਦੇ, ਤੇ ਉਹਨਾਂ ਦੇ ਜੇਕਰ ਉਹਨਾਂ ਕੋਲ ਲਾਰਜ ਪ੍ਰਿੰਟ ਟਾਈਪਰਾਈਟਰ, ਇਹ ਜਿਹੜੀ ਚੀਜ਼ ਹੋਏਗੀ ਜੀ, ਇਹਨਾਂ ਦੇ ਕਹਿ ਸਕਦੇ ਹਾਂ ਕਿ ਸਪੈਸ਼ਲ ਮਟੀਰੀਅਲ ਹੈਗਾ ਲੋ ਵਿਜ਼ਨ ਸਟੂਡੈਂਟ ਦੇ ਲਈ, ਕਿਉਂਕਿ ਉਹਦੇ ਨਾਲ ਵੱਡੇ ਵੱਡੇ ਅੱਖਰ ਹੋਣਗੇ ਤੇ ਉਹਨਾਂ ਨੂੰ ਇੰਨੀ ਜ਼ਿਆਦਾ ਦਿੱਕਤ ਨਹੀਂ ਆਊਗੀ। ਆਪਸ਼ਨ ਏ ਜਵਾਬ ਨੂੰ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਜੀ ਅਗਲੇ ਪ੍ਰਸ਼ਨ ਦੇ ਉੱਤੇ। ਇਹਦੇ ਵਿੱਚ ਪੁੱਛਿਆ ਕੀ ਜਾ ਰਿਹਾ? Which is not related to the policy of inclusion? Inclusion ਜਾਂ ਫਿਰ ਸਮਾਵੇਸ਼ੀ ਸਿੱਖਿਆ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਇਹਦੇ ਵਿੱਚ ਤੁਹਾਨੂੰ ਦੱਸਣਾ ਆ ਵੀ ਇਹਨਾਂ ਚਾਰੇ ਆਪਸ਼ਨਾਂ ਵਿੱਚੋਂ ਕਿਹੜੀ ਚੀਜ਼ ਸੰਬੰਧਿਤ ਨਹੀਂ ਹੈਗੀ ਸਮਾਵੇਸ਼ੀ ਸਿੱਖਿਆ ਦੇ ਨਾਲ। ਮਤਲਬ ਇਹ ਕਿ ਤਿੰਨ ਚੀਜ਼ਾਂ ਤਾਂ ਸਮਾਵੇਸ਼ੀ ਸਿੱਖਿਆ ਦੇ ਨਾਲ ਸੰਬੰਧਿਤ ਨੇ। Salamanca Statement and Framework for Action 1994, Kyoto Protocol ਜਾਂ ਫਿਰ ਬਿਵਾਕੋ ਮਿਲੇਨੀਅਮ ਫਰੇਮਵਰਕ 2003 ਤੋਂ 2012, ਜਾਂ ਫਿਰ ਆਪਸ਼ਨ ਨੰਬਰ ਡੀ ਲਾਸਟ ਜਿਹੜਾ ਕੀ ਹੈ, ਡਕਾਰ ਕਾਰਵਾਈ ਰੂਪ ਰੇਖਾ, ਡਕਾਰ framework for action 2000। So option number A, C ਤੇ ਡੀ, ਇਹ ਤਿੰਨੇ ਹੈਗੇ ਆ ਜੀ ਜਿਹਦੇ ਵਿੱਚ ਇਨਕਲੂਸਿਵ ਐਜੂਕੇਸ਼ਨ ਦੀ ਗੱਲ ਕੀਤੀ ਜਾਂਦੀ ਹੈ। ਬਟ ਆਪਾਂ ਗੱਲ ਕਰਦੇ ਹਾਂ ਕਿਓਟੋ ਪ੍ਰੋਟੋਕਾਲ, ਜਿਹਦੇ ਵਿੱਚ ਗ੍ਰੀਨ ਹਾਊਸ ਇਮਿਸ਼ਨ ਜਾਂ ਫਿਰ ਕਲਾਈਮੇਟ ਚੇਂਜ ਦੀ ਗੱਲ ਕੀਤੀ ਜਾਂਦੀ ਹੈ। ਇਹ ਕਹਿ ਲਓ ਵੀ ਇੰਟਰਨੈਸ਼ਨਲ ਟ੍ਰੀਟੀ ਹੈਗੀ ਸੀ ਜਿਹਦੇ ਵਿੱਚ ਕਲਾਈਮੇਟ ਚੇਂਜ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕਹੀਆਂ ਗਈਆਂ ਕਿ ਆਪਾਂ ਨੂੰ ਪੋਲੂਸ਼ਨ ਘਟਾਉਣਾ ਪੈਣਾ ਆ ਵੀ ਬਹੁਤ ਕੁਝ, ਮਤਲਬ ਜਿਹੜੇ ਵੀ ਅਮੀਰ ਅਮੀਰ ਖਾਸ ਇਹਦੇ ਵਿੱਚ ਦੇਸ਼ ਆ ਜਾਂਦੇ ਹੁੰਦੇ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਚਿੰਤਾ ਹੁੰਦੀ ਹੈ ਵੀ ਦੇਸ਼ਾਂ ਦੀ, ਵੀ ਕਹਿ ਸਕਦੇ ਹਾਂ ਕਿ ਪ੍ਰਦੂਸ਼ਣ ਘੱਟ ਕੀਤਾ ਜਾਵੇ, ਜਿਹਦੇ ਨਾਲ ਜਿਹੜੇ ਗਲੇਸ਼ੀਅਰ ਹੈਗੇ ਆ ਉਹ ਨਾ ਪਿਘਲਣ। ਇਹੀ ਗੱਲ ਇਹਦੇ ਵਿੱਚ ਕੀਤੀ ਜਾਂਦੀ ਹੈ। ਸੋ ਕਿਓਟੋ ਪ੍ਰੋਟੋਕਾਲ ਇਨਕਲੂਸਿਵ ਐਜੂਕੇਸ਼ਨ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਹੈ ਨਹੀਂਗਾ। ਆਪਸ਼ਨ ਨੰਬਰ ਬੀ ਜਵਾਬ ਨੂੰ ਕਰ ਦਿਓ ਟਿਕ ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। An inborn automatic response to a particular form of stimulation is? ਇੱਕ ਜਨਮਜਾਤ ਆਪਣੇ ਆਪ ਜਵਾਬ ਦੇਣ ਵਾਲਾ ਇੱਕ ਖਾਸ ਉਤੇਜਨਾ ਲਈ ਪ੍ਰਤੀਕਿਰਿਆ ਹੈ। ਸੋ ਮੰਨ ਲਓ ਇੱਕ ਜਿਹੜਾ ਬੱਚਾ ਹੈਗਾ ਆ, ਆਟੋਮੈਟਿਕ ਰਿਸਪੌਂਸ ਦੇ ਰਿਹਾ, ਸੋ ਉਹਨੂੰ ਤੁਸੀਂ ਕਹਿੰਦੇ ਕੀ ਹੋ? ਰੈਜ਼ੀਲੀਅੰਸ, ਲਚੀਲਾਪਨ, ਕੰਡੀਸ਼ਨਿੰਗ, ਸ਼ਰਤੀਕਰਨ, ਰਿਫਲੈਕਸ ਪ੍ਰਤੀਕਿਰਿਆ ਜਾਂ ਫਿਰ ਕੰਟਰੋਲ ਡੈਫੀਸ਼ੀਐਂਸੀ, ਨਿਯੰਤਰਣ ਘਾਟ। ਸੋ ਜਦੋਂ ਤੁਸੀਂ ਬੱਚਿਆਂ ਦੀ ਗੱਲ੍ਹਾਂ ਨੂੰ ਹੱਥ ਲਗਾਉਂਦੇ ਹੋ, ਬੱਚਾ ਹੱਸ ਪੈਂਦਾ ਆ। ਬੱਚਿਆਂ ਦੀਆਂ ਅੱਖਾਂ ਦੇ ਸਾਹਮਣੇ ਹੱਥ ਕਰੋਗੇ, ਬੱਚਾ ਪਲਕਾਂ ਝਪਕਣ ਲੱਗ ਜਾਂਦਾ ਆ। ਸੋ ਇਹਨੂੰ ਤੁਸੀਂ ਕਹਿੰਦੇ ਕੀ ਹੋ? ਇਹਨੂੰ ਤੁਸੀਂ ਰਿਫਲੈਕਸ ਦਾ ਨਾਮ ਦਿੰਦੇ ਹੋ। ਕੀ ਕਹਿੰਦੇ ਹੋ ਜੀ? ਰਿਫਲੈਕਸ ਦਾ ਨਾਮ ਦਿੰਦੇ ਹੋ। ਆਪਸ਼ਨ ਨੰਬਰ ਸੀ ਜਵਾਬ ਨੂੰ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। In conditioning, infants act on the environment and stimuli that follow their behavior change that probability that the behavior will occur again. This is known as? ਸ਼ਰਤੀਕਰਨ ਵਿੱਚ ਬੱਚੇ ਵਾਤਾਵਰਣ ਤੇ ਕਿਰਿਆ ਕਰਦੇ ਹਨ। ਉਹ ਉਤੇਜਨਾਵਾਂ ਜੋ ਉਹਨਾਂ ਦੇ ਵਰਤਾਵ ਦਾ ਪਿੱਛਾ ਕਰਦੀਆਂ ਹਨ, ਇਹ ਸੰਭਾਵਨਾਵਾਂ ਨੂੰ ਬਦਲ ਦਿੰਦੀਆਂ ਹਨ ਕਿ ਉਹ ਵਰਤਾਵ ਫਿਰ ਦੁਬਾਰਾ ਹੋਵੇਗਾ। ਸੋ ਇਹਦੇ ਵਿੱਚ ਉਹੀ ਐਗਜ਼ਾਮਪਲ ਦੱਸੀ ਹੋਈ ਆ। ਮੰਨ ਲਓ ਕਿ ਇੱਕ ਬੱਚਾ ਆ, ਬੱਚਾ ਕੀ ਕਰਦਾ ਆ? ਰੋਣਾ ਸਟਾਰਟ ਕਰ ਦਿੰਦਾ ਆ, ਤੇ ਜਦੋਂ ਰੋਣਾ ਸਟਾਰਟ ਕਰਦਾ ਆ ਤੇ ਉਹਦੇ ਮਾਪਿਓ ਉਹਨੂੰ ਖਿਡੌਣਾ ਲਿਆ ਕੇ ਦੇ ਦਿੰਦੇ ਆ ਤੇ ਬੱਚਾ ਚੁੱਪ ਕਰ ਜਾਂਦਾ ਆ। ਸੋ ਬੱਚੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਜੇਕਰ ਮੈਂ ਰੋਊਂਗਾ, ਮੈਂ ਅਟੈਂਸ਼ਨ ਲੈਣੀ ਆ ਤੇ ਮੈਨੂੰ ਰੋਣਾ ਪੈਣਾ ਆ, ਤੇ ਉਹਦੇ ਮਾਪਿਓ ਉਹਨੂੰ ਵਾਰ-ਵਾਰ ਖਿਡੌਣਾ ਲਿਆ ਕੇ ਦੇਈ ਜਾਣਗੇ ਜਾਂ ਫਿਰ ਉਹਦੀ ਜ਼ਰੂਰਤਾਂ ਦੀਆਂ ਚੀਜ਼ਾਂ ਲਿਆ ਕੇ ਦੇਈ ਜਾਣਗੇ। ਸੋ ਬੱਚੇ ਨੂੰ ਪਤਾ ਆ ਕਿ ਬਈ ਜੇ ਮੈਂ ਇਹ ਕੰਮ ਕਰੂੰਗਾ ਤੇ ਮੈਨੂੰ ਆਹ ਚੀਜ਼ ਮਿਲ ਜਾਣੀ ਆ। ਸੋ ਇਸੇ ਦੀ ਹੀ ਤੇ ਗੱਲ ਕੀਤੀ ਜਾ ਰਹੀ ਹੈ ਕਿ in conditioning, infants acts on environment and stimuli that follow their Behaviour change the probability that the behaviour will occur again. ਇਹਨੂੰ ਆਪਾਂ ਕੀ ਕਹਿੰਦੇ ਆ ਜੀ? ਕੀ ਇਹਨੂੰ ਆਪਾਂ ਆਪਰੈਂਟ ਕਹਿੰਦੇ ਆ, ਕਲਾਸੀਕਲ ਕਹਿੰਦੇ ਆ, ਰਿਟੈਂਸ਼ਨ ਕਹਿੰਦੇ ਆ ਜਾਂ ਫਿਰ ਪਨਿਸ਼ਮੈਂਟ ਕਹਿੰਦੇ ਆ? ਵੈਸੇ ਇਹਦੀ ਥਿਊਰੀ ਮੈਂ ਇੱਕ ਬਣਾਈ ਵੀ ਹੋਈ ਹੈ, ਜਿਹਦੇ ਵਿੱਚ ਮੈਂ ਰਿਵਾਰਡ ਐਂਡ ਪਨਿਸ਼ਮੈਂਟ ਦੀ ਗੱਲ ਕੀਤੀ ਹੈ। ਜੇਕਰ ਬੱਚਾ ਚੰਗੇ ਕੰਮ ਕਰੇਗਾ ਤੇ ਉਹਨੂੰ ਰਿਵਾਰਡ ਦਿਓ, ਮਾੜੇ ਕੰਮ ਕਰੇਗਾ ਜਾਂ ਫਿਰ ਆਪਾਂ ਨਹੀਂ ਚਾਹੁੰਦੇ ਕਿ ਉਹ ਐਕਸ਼ਨ ਦੁਬਾਰਾ ਕਰੇ ਤੇ ਆਪਾਂ ਉਹਨੂੰ ਪਨਿਸ਼ਮੈਂਟ ਦਿੰਨੇ ਆ। ਸੋ ਇਸ ਅਕੋਰਡਿੰਗ ਇਹਦਾ ਜਿਹੜਾ ਜਵਾਬ ਹੈਗਾ ਜੀ, ਉਹ ਤੁਸੀਂ ਲਗਾਓਗੇ ਆਪਰੈਂਟ ਕੰਡੀਸ਼ਨਿੰਗ। ਆਪਰੈਂਟ ਕੰਡੀਸ਼ਨਿੰਗ ਦੀ ਥਿਊਰੀ ਕਿਹਦੇ ਦੁਆਰਾ ਦਿੱਤੀ ਗਈ ਸੀ, ਕਿ ਕਿਹੜੇ ਜਾਨਵਰ ਤੇ ਐਕਸਪੈਰੀਮੈਂਟ ਕੀਤਾ ਗਿਆ ਸੀਗਾ? ਇਹਦੀ ਜਾਣਕਾਰੀ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੇ ਦੇਣੀ ਹੈ, ਕਿਉਂਕਿ ਮੈਂ ਇਸ ਤੇ ਇੱਕ ਥਿਊਰੀ ਬਣਾਈ ਹੋਈ ਹੈ। ਜੇਕਰ ਤੁਸੀਂ ਉਹ ਵੇਖੀ ਹੈ ਤੇ ਜਰੂਰ ਕਮੈਂਟ ਕਰਿਓ, ਜਾਂ ਫਿਰ ਤੁਸੀਂ ਕਿਤੇ ਹੋਰ ਪੜ੍ਹੀ ਹੋਈ ਹੈ ਤਾਂ ਉਹਦੇ ਬਾਰੇ ਤੁਸੀਂ ਮੈਨੂੰ ਜਰੂਰ ਦੱਸਿਓ। ਅਗਲਾ ਪ੍ਰਸ਼ਨ ਦੇਖ ਲਓ ਜੀ, ਪਿਆਜੇ ਦੀ ਥਿਊਰੀ ਤੋਂ ਸੰਬੰਧਿਤ ਪ੍ਰਸ਼ਨ ਹੈ। ਪਿਆਜੇ ਦੀ ਫਾਰਮਲ ਆਪਰੇਸ਼ਨਲ ਜਿਹੜੀ ਸਟੇਜ ਹੁੰਦੀ ਹੈ, ਜਿਹੜੀ ਕਿ ਚੌਥੀ ਸਟੇਜ ਹੈਗੀ ਆ, ਉਹਦੇ ਦੋ ਫੀਚਰ ਇੱਥੇ ਲਿਖੇ ਹੋਏ ਆ, ਉਹਦੇ ਬਾਰੇ ਹੀ ਤੁਸੀਂ ਦੱਸਣਾ ਆ। ਪਿਆਜੇ ਦੇ ਫਾਰਮਲ ਆਪਰੇਸ਼ਨਲ ਅਵਸਥਾ ਦੇ ਦੋ ਮੁੱਖ ਲੱਛਣ ਦੱਸੋ। Hypothetico deductive reasoning and propositional thought, spatial reasoning and hypothetico deductive reasoning, seriation and propositional thought, ਜਾਂ ਫਿਰ option number D, spatial reasoning and propositional thought. So ਸਹੀ ਜਵਾਬ ਦੀ ਹੀ ਮੈਂ ਗੱਲ ਕਰੂੰਗਾ। Hypothetico deductive reasoning and propositional ਜਿਹੜਾ ਥਾਟ ਹੈਗਾ ਜੀ, ਇਹ ਤੁਹਾਨੂੰ ਡਿਵੈਲਪ ਹੋਇਆ ਵੇਖਣ ਨੂੰ ਮਿਲਦਾ ਹੈ ਪਿਆਜੇ ਦੀ ਫਾਰਮਲ ਆਪਰੇਸ਼ਨਲ ਸਟੇਜ ਦੇ ਵਿੱਚ। ਐਂਡ ਕੱਲ ਮੈਂ ਇੱਕ ਫੋਟੋ ਵੀ ਪਾਈ ਸੀਗੀ, ਟੈਲੀਗ੍ਰਾਮ ਤੇ ਵੀ ਪਾਈ ਸੀਗੀ ਤੇ ਆਪਣੇ YouTube ਦੇ ਕਮਿਊਨਿਟੀ ਪੇਜ ਤੇ ਪਾਈ ਸੀਗੀ, ਜਿਹਦੇ ਵਿੱਚ ਮੈਂ ਪਿਆਜੇ ਦੀਆਂ ਜਿਹੜੀਆਂ ਥਿਊਰੀਜ਼ ਨੇ, ਕੋਗਨੀਟਿਵ ਡਿਵੈਲਪਮੈਂਟ ਦੀ ਥਿਊਰੀ ਦੀ ਮੈਂ ਗੱਲ ਕਰ ਰਿਹਾ, ਉਹਦੇ ਵਿੱਚ ਚਾਰੇ ਸਟੇਜਸ ਦੇ ਵਿੱਚ ਨਾ ਮੈਨੂੰ ਲੱਗਦਾ ਵੀ ਆਹ ਚੀਜ਼ਾਂ ਵੀ ਮੈਂਸ਼ਨ ਹੈਗੀਆਂ ਸੀਗੀਆਂ। ਜੇਕਰ ਤੁਸੀਂ ਉਸ ਚੀਜ਼ ਤੇ ਵੀ ਧਿਆਨ ਦਿੱਤਾ ਹੋਊਗਾ ਨਾ, ਤੇ ਮੈਨੂੰ ਲੱਗਦਾ ਵੀ ਇਸ ਪ੍ਰਸ਼ਨ ਦਾ ਜਿਹੜਾ ਜਵਾਬ ਸੀਗਾ ਜੀ, ਤੁਸੀਂ ਵਧੀਆ ਢੰਗ ਨਾਲ ਦੇ ਸਕਦੇ ਸੀਗੇ। ਸੋ ਆਪਸ਼ਨ ਨੰਬਰ ਏ ਜਵਾਬ ਨੂੰ ਕਰ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, Which of the following is not an example of tactics for learning verbal information? ਹੇਠ ਲਿਖਿਆ ਵਿੱਚੋਂ ਕਿਹੜਾ ਮੌਖਿਕ ਜਾਣਕਾਰੀ ਸਿੱਖਣ ਦੀ ਤਕਨੀਕ ਦਾ ਉਦਾਹਰਣ ਨਹੀਂ ਹੈ? ਸੋ ਇਹਦੇ ਵਿੱਚ ਤਿੰਨ ਆਪਸ਼ਨਾਂ ਹੋਣਗੀਆਂ ਜਿਹੜੀਆਂ ਕਿ ਉਦਾਹਰਣ ਹੋਣਗੀਆਂ ਵਰਬਲ ਇਨਫੋਰਮੇਸ਼ਨ ਨੂੰ ਯਾਦ ਕਰਨ ਦੇ, ਬਟ ਇੱਕ ਨਹੀਂ ਹੋਊ। ਤੇ ਆਪਸ਼ਨ ਉਹ ਹੈ ਕਿਹੜੀ, ਉਹਦੇ ਬਾਰੇ ਹੀ ਤੁਸੀਂ ਪਤਾ ਲਗਾਉਣਾ ਆ। Attention focusing by making outlines, underlining, line ਖਿੱਚ ਕੇ ਧਿਆਨ ਕੇਂਦਰਿਤ ਕਰਨਾ। Schema building by story grammars, ਕਹਾਣੀ ਗ੍ਰਾਮਰ ਨਾਲ ਯੋਜਨਾ ਬਣਾਉਣਾ। Option number C, idea elaboration by self questioning and imagery, ਸਵੈ ਪ੍ਰਸ਼ਨ ਅਤੇ ਕਲਪਨਾ ਦੁਆਰਾ ਵਿਚਾਰ ਦਾ ਵਿਸਤਾਰ, ਜਾਂ ਫਿਰ option number D, pattern learning by hypothesizing, ਧਾਰਨਾ ਬਣਾਉਣ ਦੁਆਰਾ ਨਮੂਨਾ ਸਿੱਖਣਾ। ਸੋ ਪਹਿਲੀ ਤਿੰਨ ਆਪਸ਼ਨਾਂ ਨੇ A, B ਤੇ C। ਇਹ ਤਿੰਨੇ ਜਿਹੜੀਆਂ ਆਪਸ਼ਨਾਂ ਨੇ ਜੀ, ਇਹ ਟੈਕਟਿਕਸ ਹੈਗੀਆਂ ਨੇ ਵਰਬਲ ਇਨਫੋਰਮੇਸ਼ਨ ਨੂੰ ਯਾਦ ਕਰਨ ਦੇ ਲਈ। ਬਟ ਆਪਸ਼ਨ ਜਿਹੜਾ D ਹੈ ਨਾ, ਇਹਦੇ ਵਿੱਚ ਕਹਿੰਦੇ ਵੀ ਆਪਾਂ ਗੈਸ ਵਰਕ ਲਗਾ ਕੇ ਕੋਈ ਚੀਜ਼ ਯਾਦ ਕਰਨੀ ਹੈ। ਆਪਾਂ ਕੋਈ ਵੀ ਚੀਜ਼ ਯਾਦ ਕਰ ਸਕਦੇ ਹਾਂ ਅੰਡਰਸਟੈਂਡਿੰਗ ਦੇ ਨਾਲ, ਨਾ ਕਿ ਗੈਸ ਵਰਕ ਦੇ ਨਾਲ। ਸੋ ਇਸ ਕਰਕੇ ਆਪਸ਼ਨ ਨੰਬਰ D ਨੂੰ ਆਪਾਂ ਸਹੀ ਜਵਾਬ ਲਗਾਵਾਂਗੇ, ਕਿਉਂਕਿ ਇੱਥੇ ਇਹਨਾਂ ਨੇ ਨਾਟ ਐਨ ਐਗਜ਼ਾਮਪਲ ਪੁੱਛਿਆ ਸੀ। ਅਗਲਾ ਪ੍ਰਸ਼ਨ ਦੇਖੋ ਜੀ, Which of the following is generally not associated with constructivism? Constructivism ਤੋਂ ਇਹੋ ਜਿਹੀ ਕਿਹੜੀ ਚੀਜ਼ ਹੈਗੀ ਹੈ ਜਿਹੜੀ ਕਿ ਰਿਲੇਟਡ ਨਹੀਂ ਹੈਗੀ? ਵਾਈਗੋਟਸਕੀ ਦੀ ਥਿਊਰੀ ਹੈ, ਕਲਾਸੀਕਲ ਕੰਡੀਸ਼ਨਿੰਗ ਹੈ, ਇਕੁਇਲਿਬ੍ਰੇਸ਼ਨ ਹੈ ਜਾਂ ਫਿਰ ਸੈਲਫ ਅਵੇਅਰਨੈਸ ਹੈ। ਸੋ ਸਹੀ ਜਵਾਬ ਦੀ ਗੱਲ ਕਰਦੇ ਹਾਂ, ਵਾਈਗੋਟਸਕੀ ਦੀ ਜਿਹੜੀ ਥਿਊਰੀ ਹੈਗੀ ਆ, ਇਹ ਸਮਾਜ ਦੀ ਗੱਲ ਕਰਦੇ ਸੀਗੇ। ਬਾਕੀ ਇਹਦਾ ਜਿਹੜਾ ਸਹੀ ਜਵਾਬ ਆਊਗਾ ਨਾ, ਉਹ ਕਲਾਸੀਕਲ ਕੰਡੀਸ਼ਨਿੰਗ ਆਊਗਾ। ਕਲਾਸੀਕਲ ਕੰਡੀਸ਼ਨਿੰਗ ਪੈਵਲਵ ਦੀ ਥਿਊਰੀ ਹੈਗੀ ਆ, ਜਿਹਦੇ ਵਿੱਚ ਉਹਨਾਂ ਨੇ ਇੱਕ ਕੁੱਤੇ ਦੀ ਐਗਜ਼ਾਮਪਲ ਲਿੱਤੀ ਸੀਗੀ, ਜਿੱਤੇ ਐਕਸਪੈਰੀਮੈਂਟ ਕੀਤਾ ਸੀਗਾ। ਐਂਡ ਕੁੱਤਾ ਜਿਹੜਾ ਸੀਗਾ ਉਹ ਕਿਵੇਂ ਸਿੱਖਦਾ ਹੈ? ਉਹ ਸਿੱਖਦਾ ਹੈਗਾ ਸੀਗਾ ਕਿ ਆਪਾਂ ਜਦੋਂ ਬੈਲ ਵਜਾਵਾਂਗੇ ਤੇ ਬੈਲ ਵਜਾਉਣ ਦੇ ਨਾਲ ਹੀ ਉਹਦੇ ਮੂੰਹ ਦੇ ਵਿੱਚੋਂ ਉਹਦੇ ਜਾਂ ਫਿਰ ਲਾਰਾਂ ਚੋਣ ਲੱਗ ਜਾਂਦੀਆਂ ਸੀਗੀਆਂ। ਮਤਲਬ ਉਹ ਐਸੋਸੀਏਟ ਕਰ ਰਿਹਾ ਸੀਗਾ ਉਸ ਬੈਲ ਦੀ ਰਿੰਗ ਨੂੰ। ਮਤਲਬ ਉਹ ਸਿੱਖ ਕੀ ਰਿਹਾ ਸੀਗਾ? ਇਹ ਕੋਈ ਕੰਸਟਰਕਟ ਤਾਂ ਨਹੀਂ ਕਰ ਰਿਹਾ ਸੀ ਨਾ ਉਹਦੇ ਵਿੱਚ ਕੁਝ। ਸੋ ਉਹ ਕੁੱਤੇ ਦਾ ਜਿਹੜਾ ਬਿਹੇਵੀਅਰ ਹੈਗਾ ਆ, ਉਹਨੂੰ ਬੈਲ ਨਾਲ ਕਹਿ ਸਕਦੇ ਆ ਕਿ ਉਹਦੇ ਨਾਲ ਰਿਲੇਟ ਕੀਤਾ ਗਿਆ ਆ, ਜਾਂ ਫਿਰ ਇੱਕ ਸਪੈਸੀਫਿਕ ਸਾਊਂਡ ਤੋਂ ਬਾਅਦ ਹੀ ਕੁੱਤਾ ਹਰਕਤ ਕਰਦਾ ਸੀਗਾ। ਇਸ ਕਰਕੇ ਆਪਾਂ ਕਲਾਸੀਕਲ ਕੰਡੀਸ਼ਨਿੰਗ ਤੇ ਲਗਾਵਾਂਗੇ ਕਿ ਇਹਦੇ ਵਿੱਚ ਜਿਹੜਾ ਕੁੱਤਾ ਹੈਗਾ ਕੋਈ ਕਿਹੜਾ ਕੰਸਟਰਕਟ ਕਰ ਰਿਹਾ ਕੋਈ ਚੀਜ਼। ਉਹ ਕੰਸਟਰਕਟਿਵਿਜ਼ਮ ਦੀ ਥਿਊਰੀ ਨੂੰ ਫੋਲੋ ਨਹੀਂ ਕਰਦੇ। ਕੰਸਟਰਕਟਿਵਿਜ਼ਮ ਦੀ ਥਿਊਰੀ ਦੇ ਵਿੱਚ ਬੱਚਾ ਕੰਸਟਰਕਟ ਕਰਦਾ ਹੈ ਆਪਦੀ ਨੌਲੇਜ ਖੁਦ। ਸੋ ਆਪਸ਼ਨ ਨੰਬਰ ਬੀ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ability to think about language as a system is called। ਕਿ ਜਿਹੜੀ ਐਬਿਲਿਟੀ ਹੈਗੀ ਆ ਕਿ ਭਾਸ਼ਾ ਬਾਰੇ ਐਜ਼ ਅ ਸਿਸਟਮ ਸੋਚਣਾ, ਕਿ ਭਾਸ਼ਾ ਨੂੰ ਇੱਕ ਪ੍ਰਣਾਲੀ ਵਜੋਂ ਸੋਚਣ ਦੀ ਯੋਗਤਾ ਕਿਹੜੀ ਕਹਾਉਂਦੀ ਹੈ? Referential communication, speech register, bilingualism ਜਾਂ ਫਿਰ ਮੈਟਾ ਲਿੰਗੁਇਸਟਿਕ ਅਵੇਅਰਨੈਸ। ਇਹਨੂੰ ਕਿਹਾ ਜਾਂਦਾ ਹੈ ਜੀ, ਮੈਂ ਸਹੀ ਜਵਾਬ ਦੀ ਗੱਲ ਕਰੂੰਗਾ, ਇਹਨੂੰ ਕਿਹਾ ਜਾਂਦਾ meta linguistic awareness. Option number D ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਇਹ ਜਿਹੜੀ ਐਬਿਲਿਟੀ ਹੈਗੀ ਆ ਕਿ ਭਾਸ਼ਾ ਨੂੰ ਐਜ਼ ਅ ਸਿਸਟਮ ਵਜੋਂ ਸੋਚਣਾ, ਸੋ ਇਹ ਆਪਸ਼ਨ ਨੰਬਰ ਡੀ ਜਵਾਬ ਕਿ ਭਾਸ਼ਾ ਵਿਗਿਆਨ ਜਾਗਰੂਕਤਾ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, mastery oriented student value achievement and focus on। ਮੁਹਾਰਤ ਅਭਿਮੁਖ ਵਿਦਿਆਰਥੀ ਉਪਲਬਧੀ ਨੂੰ ਮਹੱਤਵ ਦਿੰਦੇ ਹਨ ਅਤੇ ਧਿਆਨ ਕੇਂਦਰਿਤ ਕਰਦੇ ਹਨ। ਸੋ ਆਪਸ਼ਨਾਂ ਵੇਖੋ, expectation of others and have no goals, ਦੂਜਿਆਂ ਦੀਆਂ ਉਮੀਦਾਂ ਅਤੇ ਕੋਈ ਉਦੇਸ਼ ਨਹੀਂ, ਜਾਂ ਫਿਰ option number B, mastery goals to improve skill, ਯੋਗਤਾਵਾਂ ਵਧਾਉਣ ਦੇ ਲਈ ਮੁਹਾਰਤ ਦੇ ਉਦੇਸ਼, ਜਾਂ ਫਿਰ option number C, their lack of ability as a source of failure, ਅਸਫਲਤਾ ਦੇ ਸਰੋਤ ਵਜੋਂ ਯੋਗਤਾ ਦੀ ਕਮੀ, ਜਾਂ ਫਿਰ option number D, mastery goal to avoid failure, ਅਸਫਲਤਾ ਤੋਂ ਬਚਣ ਦੇ ਲਈ ਮੁਹਾਰਤ ਦੇ ਉਦੇਸ਼। ਵੀਡੀਓ ਨੂੰ ਪਾਜ਼ ਕਰੋ, ਸਹੀ ਜਵਾਬ ਦੱਸੋ। ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਹੋਏਗਾ ਜੀ, ਆਪਸ਼ਨ ਨੰਬਰ ਬੀ, ਕਿ mastery goal to improve skills, ਇਹ ਬੱਚੇ ਸੋਚਦੇ ਨੇ mastery oriented student value achievement and focus on mastery goals to improve skills, ਕੀ ਯੋਗਤਾਵਾਂ ਵਧਾਉਣ ਦੇ ਲਈ ਮੁਹਾਰਤ ਦੇ ਉਦੇਸ਼। ਆਪਸ਼ਨ ਬੀ ਜਵਾਬ ਨੂੰ ਟਿਕ ਕਰਨ ਤੋਂ ਬਾਅਦ ਅਗਲਾ ਪ੍ਰਸ਼ਨ ਦੇਖੋ ਜੀ। According to Torrance, responses to creativity tasks are scored based on। Torrance ਦੇ ਅਨੁਸਾਰ ਸਿਰਜਣਾਤਮਕਤਾ ਦੇ ਕੰਮਾਂ ਦੇ ਜਵਾਬ ਇਹਨਾਂ ਤੱਤਾਂ ਅਨੁਸਾਰ ਅੰਕਿਤ ਹੁੰਦੇ ਹਨ: originality, fluency and flexibility, originality, flexibility and diversity, fluency, diversity and concentration, ਜਾਂ ਫਿਰ ਡਾਇਵਰਸਿਟੀ, ਫਲੈਕਸੀਬਿਲਿਟੀ ਐਂਡ ਕੰਸੰਟ੍ਰੇਸ਼ਨ। ਸਹੀ ਜਵਾਬ ਦੀ ਜੇਕਰ ਮੈਂ ਗੱਲ ਕਰਾਂ, ਇਸ ਪਿਕਚਰ ਦੇ ਵਿੱਚ, ਇਸ ਟੇਬਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ elements of creativity scoring by Torrance ਤੋਂ ਇੱਥੇ ਇਹਨਾਂ ਨੇ ਤਿੰਨ ਚੀਜ਼ਾਂ ਦੀ ਗੱਲ ਕੀਤੀ ਹੈ, ਓਰੀਜਨੈਲਿਟੀ ਦੀ, ਫਲੂਐਂਸੀ ਦੀ ਤੇ ਫਲੈਕਸੀਬਿਲਿਟੀ ਦੀ। ਇਹਨਾਂ ਵਿੱਚ ਲਿਖਿਆ ਕੀ ਹੈਗਾ ਜੀ, ਇਹਨੂੰ ਤੁਸੀਂ ਵੀਡੀਓ ਪੌਜ਼ ਕਰ ਲਿਓ ਜਾਂ ਫਿਰ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋ। ਬਾਕੀ ਜਵਾਬ ਦੱਸਿਓ ਇਹਦਾ ਕੀ ਹੋਊਗਾ। ਆਪਸ਼ਨ ਨੰਬਰ ਏ ਦੇ ਵਿੱਚ ਹੀ ਤੁਹਾਨੂੰ ਸਹੀ ਜਵਾਬ ਦੇਖਣ ਨੂੰ ਮਿਲ ਜਾਏਗਾ, ਓਰੀਜਨੈਲਿਟੀ, ਫਲੂਐਂਸੀ ਐਂਡ ਫਲੈਕਸੀਬਿਲਿਟੀ ਦੀ ਇੱਥੇ ਇਹਨਾਂ ਨੇ ਗੱਲ ਕੀਤੀ ਹੈ। ਬਾਕੀ ਤੁਹਾਡੇ ਇੱਥੇ 15 ਵਿੱਚੋਂ ਕਿੰਨੇ ਨੰਬਰ ਬਣੇ ਨੇ ਜੀ, ਇਹਦੇ ਬਾਰੇ ਜਰੂਰ ਦੱਸਿਓ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe. Thank you so much for watching. God bless you all.